ਇਹ ਪਤਾ ਨਹੀਂ ਕਿੱਥੇ ਗਏ ਆ, ਘਰ ਤੇ ਕੋਈ ਹੈ ਨਹੀਂ ਆ। ਮੇਰਾ ਇੱਕ ਇਰਾਦਾ ਬਣਨ ਦਿਆ ਆ, ਭਲਾ ਸੋਨਾ ਵੇਖਾਂ ਨਾ ਅਲਮਾਰੀ ਵਿੱਚ। ਮੰਮੀ ਹੁਣੀ ਤੇ ਹਲੇ ਆਈ ਨਹੀਂ ਆ, ਕੀ ਪਤਾ ਕਿਤੇ ਲੱਭ ਹੀ ਜਾਵੇ, ਮਾਤਾ ਝੂਠ ਨਾ ਬੋਲਦੀ ਹੋਵੇ। ਨਹੀਂ ਭਲਾ ਪਤਾ ਨਹੀਂ ਹੁਣ ਇਹ ਅਲਮਾਰੀ ਵਿੱਚ ਵਾ ਕਿ ਜਾਂ ਉਧਰ ਵਾ। ਆਹ ਫੋਲਦੀ ਆ ਪਹਿਲਾਂ। ਇੱਕ ਮੈਨੂੰ ਡਰ ਵੀ ਲੱਗਣ ਦਿਆ ਬਾਹਰੋਂ ਆ ਨਾ ਜਾਏ ਕੋਈ। ਲੈ, ਇਹ ਤੇ ਸਾਹਮਣੇ ਹੀ ਪਏ ਆ। ਇਹਦੇ ਵਿੱਚ ਰੱਖੇ ਹੋਣੇ ਆ ਸਾਂਭ ਕੇ। ਮਾਤਾ ਵੀ ਬੜਾ ਝੂਠ ਬੋਲਦੀ ਆ। ਹਾਂ, ਇਹ ਤੇ ਖਾਲੀ ਆ। ਹਾਏ ਰੱਬਾ, ਸਾਰੇ ਖਾਲੀ। ਇਹ ਮਾਤਾ ਨੇ ਉਹ ਕੰਮ ਕਰਕੇ ਛੱਡਿਆ, ਵੇਖ ਲਾ, ਸਾਰਾ ਹੀ ਵੇਚ ਦਿੱਤਾ ਵਾ। ਸਾਡੇ ਬਾਰੇ ਤਾਂ ਸੋਚਿਆ ਹੀ ਕੱਖ ਨਹੀਂ ਹੈ ਨਾ। ਰੱਖਦਾ ਉੱਥੇ ਹੀ।
ਮੇਰੀ ਗੱਲ ਸੁਣ, ਮੈਂ ਤੇ ਆਵਾਜ਼ਾਂ ਮਾਰਨ ਡਿਆ ਸੀ ਤੇ ਤੂੰ ਪਹਿਲਾਂ ਆਵਾਜ਼ ਹੀ ਨਹੀਂ ਦਿੱਤੀ ਮੈਨੂੰ।
ਤੁਸੀਂ ਇੱਥੇ ਬੈਠੇ ਆ ਗਏ?
ਉਹ ਮੈਂ ਤੇ ਕਿੰਨੇ ਚਿਰ ਦਾ ਆਇਆ, ਮੈਂ ਤੇ ਗਿਆ ਸੀ ਇੱਥੇ ਪੈਲੀ 'ਚ।
ਅੱਛਾ, ਤੇ ਮੈਂ ਵੀ ਕੁਛ ਨਹੀਂ, ਬਸ ਰਸੋਈ ਦੇ ਵਿੱਚ ਡਈ ਸੀ ਕੰਮ ਕਰਨ।
ਓਏ ਉੱਥੇ ਵੀ ਉਹ ਮਿੰਟੂ ਟੱਕਰ ਗਿਆ ਸੀ, ਉਹਦੇ ਲਾਗੇ ਖਲੋਤਾ ਰਿਹਾ ਘੜੀ ਉਹ। ਤੇ ਉਹ ਡੈਡੀ ਹੁਣਾਂ ਦਾ ਮੋਟਰਸਾਈਕਲ ਲੱਭਣ ਡਿਆ, ਉਹ ਕਿੱਥੇ ਗਏ ਆ?
ਅੱਛਾ ਅੱਛਾ। ਡੈਡੀ ਹੁਣੀ ਤਾਂ ਵਾਂਢੇ ਗਏ ਆ ਮੈਨੂੰ ਜਾਪਦਾ।
ਵਾਂਢੇ ਗਏ ਆ?
ਪਰ ਮੈਨੂੰ ਇੰਨਾ ਨੀਗਾ ਪਤਾ ਵੀ ਗਏ ਕਿੱਥੇ ਆ।
ਦੱਸ ਕੇ ਤੇ ਗਏ ਨਹੀਂ ਉਹ ਵਾਂਢੇ ਜਾਣਾ ਹੁੰਦਾ ਤੇ।
ਪਤਾ ਨਹੀਂ, ਮੈਂ ਵੀ ਰਸੋਈ ਦੇ ਵਿੱਚ ਡਈ ਸੀ ਕੰਮ ਕਰਨ ਤੇ ਉੱਥੇ ਹੀ ਉਹ ਦੇ ਹੀ ਦਸ ਲਾਵਾਂ ਸੁਵਾਈਆਂ ਕਰਨ ਵੀ ਚੱਲੀਏ ਟਾਈਮ ਨਾਲ ਗਾ।
ਹੂੰ।
ਪਰ ਇੰਨਾ ਮੈਂ ਵੀ ਨਹੀਂ ਪੁੱਛਿਆ ਵੀ ਚੱਲੇ ਕਿੱਥੇ ਆ।
ਅੱਛਾ।
ਮੈਂ ਸ਼ਾਇਦ ਤੁਹਾਨੂੰ ਦੱਸ ਗਏ ਹੁਣ।
ਓਹੋ, ਉਹ ਲੋਹੜੀ ਨਹੀਂ ਆ ਕੱਲ?
ਹਾਂਜੀ।
ਉਹ ਮੇਰੇ ਹਿਸਾਬ ਨਾਲ ਉਹ ਦੇਣ ਗਏ ਹੋਣੇ ਭੂਆ ਨੂੰ।
ਅੱਛਾ ਅੱਛਾ।
ਚੱਲ ਕੋਈ ਗੱਲ ਨਹੀਂ, ਆਪੇ ਆ ਜਾਂਦੇ ਆ।
ਚਲੋ ਉਹ ਤਾਂ ਕੋਈ ਗੱਲ ਨਹੀਂ ਆ।
ਹਾਂ।
ਤੇ ਪਰ ਇਹ ਆ ਵੀ ਟਾਈਮ ਤੋਂ ਕਿੰਨਾ ਹੀ ਹੋ ਗਿਆ ਵਾ।
ਉਹ ਚੱਲ ਕੋਈ ਗੱਲ ਨਹੀਂ, ਆ ਜਾਂਦੇ, ਹਾਂ ਤੇ ਉਹਦਾ ਪਿੰਡ ਵਾ।
ਮੁੜੇ ਹੀ ਨਹੀਂ ਹਲੇ ਤੱਕ।
ਕੀ ਪਤਾ ਰਾਤ ਨਹੀਂ ਰਹਿਣ ਗਏ ਉੱਥੇ।
ਚਲੋ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਜੇ ਰਾਤ ਰਹਿਣਾ ਹੋਇਆ ਉਹਨਾਂ ਤਾਂ ਵੀ ਫੋਨ ਕਰ ਦੇਣਾ ਵਾ, ਤੇ ਜੇ ਨਾ ਰਹਿਣਾ ਹੋਇਆ ਤਾਂ ਵੀ ਕਰ ਦੇਣਾ ਵਾ। ਨਾ ਵੀ ਕਰਨਾ ਹੀ ਆ ਪਰ ਉਹਨਾਂ ਉਹ ਦੱਸ ਕੇ ਉਹਨਾਂ ਕਿੱਥੋਂ ਜਾਣਾ ਵਾ?
ਪਰ ਦੱਸ ਕੇ ਤੇ ਜਾਣ ਦਾ ਫਰਜ਼ ਬਣਦਾ ਸੀ ਨਾ, ਬੰਦਾ ਦੱਸ ਤੇ ਜਾਂਦਾ ਹੀ।
ਦੱਸ ਕੇ ਤੇ ਤਾਂ ਜਾਂਦੇ ਜੇ ਅਸੀਂ ਕੋਲ ਲੱਗਦੇ ਹੁੰਦੇ ਉਹਨਾਂ ਦੇ।
ਚਲੋ ਕੋਈ ਗੱਲ ਨਹੀਂ, ਨਹੀਂ ਦੱਸ ਕੇ ਜਾਣਾ ਤੇ।
ਨਾ, ਕੋਈ ਗੱਲ ਨਹੀਂ, ਆਪੇ ਆ ਜਾਂਦੇ ਆ। ਜਾਂ ਚਾਹ ਦੇ ਲਈ ਬਣਾ ਘੁੱਟ।
ਆ ਮੈਂ ਵੀ ਡਈ ਬਸ ਸਬਜ਼ੀ ਧਰ ਕੇ ਆਈ ਸੀ।
ਚਾਰ ਵੱਜ ਗਏ ਆ, ਜਾਂ ਬਣਾ।
ਬਣਾਉਣੀ ਆ ਘੁੱਟ।
ਹੋਰ ਸੁਣਾਓ ਭਾਬੀ ਜੀ, ਰੁਪਿੰਦਰ ਠੀਕ ਠਾਕ ਹੀ ਰਹਿੰਦੀ ਹੈ?
ਹਰਪਿੰਦਰ ਦੀ ਮੈਂ ਭੈਣ ਜੀ ਤੁਹਾਨੂੰ ਕੀ ਦੱਸਾਂ, ਹਰਪਿੰਦਰ ਨੇ ਤੇ ਇੰਨੀ ਕੁ ਤੰਗੀ ਦਿੱਤੀ ਆ ਨਾ ਵੀ ਤੁਹਾਨੂੰ ਦੱਸ ਹੀ ਨਹੀਂ ਸਕਦੇ ਕੁਝ।
ਕਿਉਂ, ਕੀ ਗੱਲ ਹੋ ਗਈ ਹੈ?
ਤੁਹਾਨੂੰ ਮੈਂ ਦੱਸਿਆ ਤਾਂ ਉਦਣ ਹੈਗਾ ਸੀ ਫੋਨ ਤੇ ਵੀ ਕਦੀ ਆਂਦੀ ਆ ਪੈਲੀ ਵੇਚ ਦੀਏ, ਕਦੀ ਆਂਦੀ ਆ ਰੋਡ ਵਾਲੇ ਪੈਸੇ ਜਿਹੜੇ ਆਏ ਪੈਲੀ ਦੇ ਉਹ ਸਾਨੂੰ ਦੇ ਦਿਓ।
ਹੂੰ।
ਹੁਣ ਹੋਰ ਕੁਛ ਨਹੀਂ ਆ ਤੇ ਮੈਨੂੰ ਬਹਾਨਾ ਲਾਤਾ ਵੀ ਮਾਮੇ ਦੇ ਮੁੰਡੇ ਦਾ ਵਿਆਹ ਵਾ ਤੇ ਜਿਹੜਾ ਸੋਨਾ ਮੈਨੂੰ ਪਾਇਆ ਮੈਨੂੰ ਸੋਨਾ ਦਿਓ।
ਅੱਛਾ। ਤੁਸੀਂ ਨਾ ਸੋਨਾ ਸਾਨਾ ਦਿਓ ਤੇ ਨਾ ਦਿਓ ਪੈਸੇ, ਤੇ ਬਾਕੀ ਕੋਈ ਗੱਲ ਨਹੀਂ, ਮੈਂ ਆਪੇ ਗੱਲ ਕਰ ਲੂੰਗੀ ਉਹਦੇ ਨਾਲ।
ਮੈਂ ਤੇ ਭੈਣ ਜੀ ਤਾਂ ਨਹੀਂ ਦਿੱਤਾ, ਮੈਂ ਕਿਹਾ ਵੀ ਪੈਲੀ ਵੇਚਦੇ ਫਿਰਨ ਦੇ ਕਿਤੇ ਇਹ ਨਾ ਹੋਵੇ ਵੀ ਸੋਨਾ ਹੀ ਵੇਚਦੀ। ਮੈਂ ਉਹਨੂੰ ਕਿਹਾ ਵੀ ਜਦੋਂ ਕਰਨ ਨੂੰ ਬਾਹਰ ਘੱਲਿਆ ਨਾ ਅਸੀਂ ਸੋਨਾ ਵੇਚਤਾ ਵਾ। ਤੇ ਬੜਾ ਬੋਲੀ, ਬੜੀਆਂ ਗੱਲਾਂ ਕੀਤੀਆਂ, ਲਵਲੀ ਨੂੰ ਵੀ ਸਿਖਾ ਲਿਆ, ਲਵਲੀ ਨੂੰ ਮੇਰੇ ਵੱਲ ਘਲਾਇਆ, ਉਹ ਵੀ ਮੇਰੇ ਗਲ ਪਿਆ।
ਪਿੱਛੋਂ ਤੇ ਚੰਗੀ ਭਲੀ ਸੀ, ਕੀ ਪਤਾ ਇਹਨੂੰ ਕੀ ਗੱਲ ਹੋ ਗਈ ਹੈ।
ਪਤਾ ਨਹੀਂ ਭੈਣ ਜੀ ਇਹਦੇ ਦਿਮਾਗ ਦੇ ਵਿੱਚ ਕੀ ਚੱਲਦਾ ਵਾ, ਇਹ ਤੇ ਘਰ ਨੂੰ ਘਰ ਸਮਝਣ ਨਹੀਂ ਡਈ। ਨਹੀਂ ਤੇ
ਭੈਣ ਜੀ ਉਹਨੇ ਨਾ ਮੁੰਡੇ ਨੂੰ ਵੀ ਸਿਖਾ ਸਿਖਾ ਕੇ ਨਾ ਤੇ ਆਪਣੇ ਮਗਰ ਲਾ ਲਿਆ। ਕਦੀ ਉਹਨੂੰ ਕਹਿੰਦੀ ਆ ਪੈਲੀ ਵੇਚ ਦੇ, ਕਦੀ ਉਹਨੂੰ ਕਹਿੰਦੀ ਆ ਵੀ ਜੋ ਹੈਗਾ ਤੂੰ ਵੇਚ ਦੇ, ਅਸੀਂ ਹੋਰ ਕਿਤੇ ਚੱਲ ਜੰਨੇ ਆ।
ਤੇ ਇਦਾਂ ਕਿਉਂ ਕਰਨ ਡਈ ਹੈ ਵੀਰ ਜੀ ਇਹ? ਮੈਨੂੰ ਤੇ ਇਹ ਨਹੀਂ ਸਮਝ ਲੱਗਦੀ।
ਮੈਂ ਇਹ ਮੈਨੂੰ ਕਹਿੰਦੀ ਆ ਵੀ ਭੈਣ ਜੀ ਨੇ ਰਿਸ਼ਤਾ ਕਰਾਇਆ। ਮੈਂ ਕਿਹਾ ਭੈਣ ਜੀ ਨੇ ਵਿਚਾਰੀ ਨੇ ਕਿਹੜਾ ਉਹਦੇ ਅੰਦਰ ਪੈ ਕੇ ਵੇਖਿਆ।
ਪਿੱਛੋਂ ਤੇ ਸਾਰੇ ਚੰਗੇ ਭਲੇ, ਜਦੋਂ ਮੈਂ ਇਹਨਾਂ ਦੇ ਘਰ ਜਾਂਦੀ ਰਹੀ ਆ ਉਦੋਂ ਤੇ ਚੰਗੀ ਭਲੀ, ਇਹੋ ਜਿਹੀ ਕੋਈ ਗੱਲ ਹੀ ਨਹੀਂ। ਰਿਸ਼ਤਾ ਵੀ ਮੈਂ ਤਾਂ ਹੀ ਕਰਾਤਾ ਵੀ ਚਲ ਕੁੜੀ ਚੰਗੀ।
ਉਹ ਕੁੜੀ ਚੰਗੀ ਆ।
ਜੇ ਮੈਨੂੰ ਪਤਾ ਹੁੰਦਾ ਇਦਾਂ ਦੀ ਤੇ ਫਿਰ ਮੈਂ ਰਿਸ਼ਤਾ ਕਰਾਉਣਾ ਸੀ। ਮੈਂ ਕਿਹੜਾ ਕੋਈ ਬਗਾਨੇ ਥਾਂ ਕਰਾਇਆ ਸੀਗਾ ਵੀ ਜਿਹੜਾ।
ਭੈਣ ਜੀ ਇਹਨੇ ਤੇ ਸਾਡੇ ਘਰ ਦੀ ਮਿੱਟੀ ਪੁੱਟ ਕੇ ਰੱਖ ਛੱਡੀ ਆ। ਤੇ
ਜੇ ਉਹ ਨਿੱਕਾ ਮੁੰਡਾ ਇੱਥੇ ਹੀ ਉਹਦੇ ਨਾਲ ਸ਼ਰੀਕੇ ਕਰਦੀ ਰਹੀ, ਫਿਰ ਹੋਰ ਕੋਈ ਨਹੀਂ। ਤੇ ਜਦੋਂ ਚੱਲਿਆ ਸੀ ਕਰਨ ਕਿਤੇ ਮਿਲ ਨਾ ਗਏ ਦੋਵੇਂ ਜੀ ਗਾਂਹ ਨਾ ਹੋਏ, ਤਾਂ ਹੁਣ ਮਗਰ ਫੋਨ ਕਰਨ ਡਏ ਆ, ਲਵਲੀ ਕੋ ਕਰਾਉਣ ਡੇ ਕਿ ਉਹਨੂੰ ਕਹਿ ਪੈਸੇ ਪਾ ਸਾਨੂੰ।
ਲਵਲੀ ਵੀ ਇਦਾਂ ਡੈ ਪਿਆ ਕਰਨ?
ਲਵਲੀ ਪੂਰਾ ਇਹਦੇ ਮਗਰ ਲੱਗਾ, ਸਾਡੀ ਤਾਂ ਸੁਣਦਾ ਹੀ ਨਹੀਂਗਾ।
ਹਾਏ ਹਾਏ, ਉਹ ਤੇ ਚੰਗਾ ਭਲਾ ਸੀ ਮੁੰਡਾ।
ਬੜਾ ਚੰਗਾ ਸੀਗਾ, ਪਤਾ ਨਹੀਂ ਜਿਉਂ ਵਿਆਹ ਹੋਇਆ ਵਾ ਨਾ ਅੱਜ ਹੋਰ ਭਲਕੇ ਹੋਰ, ਹੁਣ ਤੇ ਨਾ ਮਾਂ ਪਿਓ ਦੇ ਨਾਲ ਮੋਹ ਹੀ ਨਹੀਂ ਰਿਹਾ ਉਹਦਾ।
ਚੱਲ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ ਤੇ ਕੋਈ ਨਹੀਂ, ਮੈਂ ਕਰੂੰਗੀ ਗੱਲ ਉਹਨਾਂ ਨਾਲ। ਜੇ ਤੇ ਉਹਦੇ ਮੰਨਣ ਚਾਹੂਗੀ ਠੀਕ ਆ, ਨਹੀਂ ਤੇ ਫਿਰ ਵੇਖ ਲਾਂਗੇ ਵੀ ਉਹ ਕੀ ਚਾਹੁੰਦੀ ਹੈ।
ਤੁਸੀਂ ਨਾ ਭੈਣ ਜੀ ਇਹਦੇ ਮਾਂ ਪਿਓ ਨਾਲ ਗੱਲ ਕਰੋ, ਇਹਨੇ ਤੇ ਇੰਨੀ ਤੰਗੀ ਦਿੱਤੀ ਆ ਵੀ ਕੋਈ ਗੱਲ ਨਹੀਂ ਕਰਨ ਵਾਲੀ। ਤੇ
ਉਹ ਤੇ ਬੜੇ ਭਲੇ ਮਾਨਸਾ ਵਿਚਾਰੇ, ਕੋਈ ਨਹੀਂ ਮੈਂ ਉਹਨਾਂ ਨਾਲ ਵੀ ਗੱਲ ਕਰ ਲੂੰਗੀ।
ਮੈਨੂੰ ਲੱਗਦਾ ਕਸੂਰ ਭੈਣ ਜੀ ਮੈਨੂੰ ਲੱਗਦਾ ਮਾਂ ਦਾ ਸਾਰਾ, ਪਿਓ ਚੰਗਾ ਵਾ। ਅੱਗੇ ਇੱਕ ਵਾਰ ਗਏ ਤੇ ਮੈਂ ਸਾਰੀ ਗੱਲ ਕੀਤੀ ਸੀ ਤੇ ਪਿਓ ਨਹੀਂ ਉਦੋਂ ਦਾ ਗਿਆ, ਹੁਣ ਮਾਂ ਹੀ ਜਾਂਦੀ ਆ, ਅੰਦਰ ਵੜ ਜਾਂਦੀ ਆ, ਮਿਣ ਮਿਣ ਮਾਵਾਂ ਧੀਆਂ ਕਰਦੀਆਂ ਰਹਿੰਦੀਆਂ ਵਾ।
ਚੱਲ ਕੋਈ ਗੱਲ ਨਹੀਂ, ਮੈਂ ਮਾਂ ਨਾਲ ਗੱਲ ਹੀ ਨਹੀਂ ਗੀ ਕਰਨੀ, ਮੈਂ ਘਰ ਹੀ ਪਿਓ ਨਾਲ ਲਾਉਂਗੀ ਵੀ ਭਲਾ ਉਹਨੂੰ ਕਿਸੇ ਗੱਲ ਦਾ ਪਤਾ ਵੀ ਆ ਕਿ ਨਹੀਂ ਪਤਾ।
ਆਹੋ ਉਹਨਾਂ ਕਰਿਓ ਤੁਸੀਂ, ਆਹ ਏਦਾਂ ਹੀ ਕਰਿਓ ਤੁਸੀਂ,
ਵੀ ਆਹੋ ਵੀ ਮਾਵਾਂ ਧੀਆਂ ਕਿਤੇ ਆਪੋ ਚ ਨਹੀਂ ਲੱਗੇ ਰਹਿੰਦੀਆਂ ਫੋਨ ਤੇ।
ਆਹ ਇਹਨਾਂ ਦੀ ਆਪਸ ਵਿੱਚ ਸਲਾਹ ਤਾਂ ਨਹੀਂ ਗੀ, ਤੇ ਮੈਂ ਕਰੂੰਗੀ ਪਿਓ ਦੇ ਨਾਲ ਗੱਲ, ਜਾਂ ਜਦੋਂ ਪਿਓ ਲਾਗੇ ਹੋਊਗਾ ਉਦੋਂ ਗੱਲ ਛੇੜੂੰਗੀ, ਅੱਗੋਂ ਪਿੱਛੋਂ ਛੇੜੂੰਗੀ ਨਾ।
ਆਹੋ ਏਦਾਂ ਹੀ ਕਰਿਓ ਤੁਸੀਂ। ਫੇਰ ਉਹੀ ਗੱਲ ਆ, ਘਰ ਕਪੱਤ ਪਾ ਕੇ ਬਹਿ ਜਾਣਾ ਵਾ ਵੀ ਮੰਮੀ ਭੂਆ ਨੂੰ ਦੱਸ ਕੇ ਆਈ ਆ ਤੇ ਭੂਆ ਨੇ ਮੇਰੇ ਪੇਕੇ ਦੱਸਿਆ ਵਾ, ਫਿਰ ਪਿਓ ਮਾਂ ਦੇ ਦੁਆਲੇ ਹੁੰਦਾ ਵਾ ਨਾ।
ਚੱਲ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਸਾਰੀ ਗੱਲਬਾਤ ਕਰ ਲੂੰਗੀ ਤੇ ਤੁਸੀਂ ਟੈ- ਟੈਨਸ਼ਨ ਨਾ ਲਓ ਹੁਣ, ਕੋਈ ਗੱਲ ਨਹੀਂ।
ਚਲੋ ਤੁਸੀਂ ਇੰਨਾ ਕੁ ਕਰਿਓ ਚੰਗਾ, ਸਾਡੇ ਘਰ ਦੇ ਵਿੱਚ ਅੰਤਰੀ ਕਲਾ ਮੁੱਕਦੀ ਨਹੀਂ ਕਿਸੇ ਵੇਲੇ ਵੀ। ਤੇ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਜੇ ਮੈਂ ਕਰਾਇਆ ਵਾ ਨਾ ਤੇ ਮੈਂ ਸਾਂਭ ਵੀ ਲਊਂਗੀ, ਕੋਈ ਗੱਲ ਨਹੀਂ।
ਮੰਮੀ ਦਾ ਫੋਨ ਆ ਗਿਆ ਵਾ।
ਹੈਲੋ।
ਹੈਲੋ।
ਹਾਂਜੀ।
ਲਵਲੀ ਪੁੱਤ, ਅਸੀਂ ਨਾ ਤੇਰੀ ਭੂਆ ਕੋ ਗਏ ਹਾਂ ਲੋਹੜੀ ਦੇਣ।
ਤੁਸੀਂ ਦੱਸਿਆ ਹੀ ਨਹੀਂ, ਜੇ ਜਾਣਾ ਸੀ ਤਾਂ ਤੁਸੀਂ ਦੱਸ ਕੇ ਚੱਲਣਾ ਜੇ।
ਚੱਲ ਮੈਂ ਤੇ ਕਿਹਾ ਤੁਸੀਂ ਦੋਵੇਂ ਜਾਣੇ ਘਰੇ ਜੇ, ਤੁਸੀਂ ਜਾਣਾ ਨਹੀਂ ਕਰਨਾ। ਤੇਰੇ ਡੈਡੀ ਨੂੰ ਮੈਂ ਕਿਹਾ ਇਕੱਲੇ ਚੱਲ ਜਾਓ, ਤੇ ਕਹਿੰਦੇ ਚੱਲ ਗਾ ਨਾਲ, ਦੋਵੇਂ ਜਾਣੇ ਚੱਲ ਜਾਂਦੇ ਆ।
ਚਲੋ ਕੋਈ ਗੱਲ ਨਹੀਂ, ਤਾਂ ਆਉਣਾ ਨਹੀਂ ਤੁਸੀਂ ਹੁਣ?
ਉਹਨੇ ਬਦੋ ਬਦੀ ਰਾਤ ਰੱਖ ਲਿਆ, ਆਂਦੀ ਸਵੇਰੇ ਚੱਲ ਜਿਓ ਕੋਈ ਨੀ। ਅੱਗੇ ਤੇ ਤੇਰਾ ਬਹਾਨਾ ਹੁੰਦਾ ਸੀ ਨਹੁੰ ਨੀ ਆਈ, ਮੈਂ ਰੋਟੀ ਪਕਾ ਕੇ ਦੇਣੀ, ਤੇ ਹੁਣ ਤੇ ਨਹੁੰ ਘਰੇ ਹੀ ਆ।
ਚਲੋ ਕੋਈ ਗੱਲ ਨਹੀਂ, ਰਹਿ ਪੋ ਫਿਰ।
ਆ ਤੇ ਮੇਰਾ ਪੁੱਤ ਨਾ ਗੇਟ ਗਾਟ ਚੱਜ ਨਾਲ ਬੰਦ ਕਰ ਲਿਓ।
ਨਹੀਂ ਕਰ ਲਾਂਗੇ, ਕੋਈ ਗੱਲ ਨਹੀਂ। ਸਵੇਰੇ ਫਿਰ ਸਵਖਤੇ ਆ ਜਿਓ।
ਹਾਂ ਚੱਲ ਠੀਕ। ਆਹ ਆਹ ਟਾਈਮ ਨਾਲ ਹੀ ਆ ਜਾਂਗੇ ਪੁੱਤ।
ਚਲੋ ਠੀਕ ਆ।
ਚੰਗਾ।
ਦੱਸ ਜੇ ਤੁਸੀਂ ਜਾਣਾ ਸੀ ਤਾਂ ਤੁਸੀਂ ਦੱਸ ਕੇ ਜਾਓ, ਹੁਣ ਵੀ ਤਾਂ ਫੋਨ ਕੀਤਾ ਹੀ ਆ। ਹੱਦ ਕਰਦੇ ਆ ਮੰਨਾਂ ਕਿਤੇ ਵੀ। ਰੁਪਿੰਦਰ, ਬਣ ਗਈ ਸਬਜ਼ੀ?
ਹਾਂਜੀ, ਆ ਜਾਓ। ਸਬਜ਼ੀ ਤੇ ਬਣ ਹੀ ਗਈ ਆ।
ਉਹ ਮੇਰੀ ਗੱਲ ਸੁਣ, ਮੰਮੀ ਹੁਣਾਂ ਦਾ ਆਇਆ ਫੋਨ, ਉਹ ਗਏ ਭੂਆ ਕੋਈ ਆ।
ਅੱਛਾ।
ਉਦਾਂ ਵੇਖ ਲਾ ਬੋਲਦੇ ਨਹੀਂ ਉਹਨਾਂ, ਉਦਾਂ ਗੱਲਾਂ ਕਰਦੇ, ਉਹਨੇ ਆਉਂ ਕਰਤਾ ਜਾਉਂ ਕਰਤਾ, ਤੇ ਹੁਣ ਵੇਖ ਲਾ ਲੋਹੜੀ ਲੈ ਕੇ ਚਲ ਗਏ ਉਹਦੇ।
ਆਹੋ। ਉਹ ਚਲੋ ਕੋਈ ਨਹੀਂ, ਜਾਣ ਦੋ, ਸਾਨੂੰ ਕੀ ਲੱਗੇ, ਜੋ ਮਰਜ਼ੀ ਕਰਦੇ ਫਿਰ, ਜਦੋਂ ਸਾਨੂੰ ਉਹਨਾਂ ਨਾਲ ਸਲਾਹ ਹੀ ਨਹੀਂ, ਕੋਈ ਗੱਲਬਾਤ ਹੀ ਨਹੀਂ ਆ, ਅਸੀਂ ਕੀ ਕਹਿਣਾ, ਜਿੱਥੇ ਮਰਜ਼ੀ ਜਾਣ।
ਉਹ ਚੱਲ ਕੋਈ ਗੱਲ ਨਹੀਂ, ਫਿਰ ਵੀ ਦੱਸ ਕੇ ਤੇ ਜਾਣ ਦਾ ਫਰਜ਼ ਹੈਗਾ ਸੀ ਨਾ।
ਉਹ ਸਾਨੂੰ ਸਮਝਦੇ ਨਹੀਂ ਘਰ ਦੇ ਵਿੱਚ, ਜੇ ਸਮਝਣ ਤੇ ਫਿਰ ਹੀ ਦੱਸ ਕੇ ਜਾਣ। ਤੁਸੀਂ ਤਾਂ ਐਵੇਂ ਜਾਣ ਕੇ ਟੈਨਸ਼ਨ ਲਈ ਜਾਂਦੇ ਹੁੰਦੇ ਆ।
ਉਹ ਚੱਲ ਕੋਈ ਗੱਲ ਨਹੀਂ, ਆਪੇ ਫਿਰ ਸਵੇਰੇ ਆ ਜਾਣਗੇ ਸਵਖਤੇ, ਹੋਰ ਕੀ ਕਰ ਲੈਣਾ ਹੁਣ।
ਹੁਣ ਦੱਸਿਆ ਫੋਨ ਆਇਆ?
ਹੁਣ ਆਇਆ ਸੀ ਨਾ ਮੰਮੀ ਦਾ ਫੋਨ ਵੀ ਅਸੀਂ ਸਵੇਰੇ ਆਉਣਾ ਵਾ, ਤੇ ਉਹ ਆਉਣ ਨੀ ਗਾ ਦੇਣ ਡੇ।
ਅੱਛਾ। ਅੱਛਾ, ਉੱਥੇ ਜਾ ਕੇ ਚੇਤਾ ਆ ਗਿਆ ਵਾ ਵੀ ਅਸੀਂ ਪਿੰਡ ਫੋਨ ਕਰਨਾ ਵਾ, ਘਰ ਹੈਗਾ ਕੋਈ, ਇੱਥੋਂ ਨਹੀਂ ਚੇਤਾ ਆਇਆ ਵੀ ਦੱਸ ਕੇ ਜਾਣਾ।
ਉਹ ਇੱਥੋਂ ਫਿਰ ਉਹਨਾਂ ਦਾ ਇਰਾਦਾ ਹੋਣਾ ਵੀ ਛੇਤੀ ਆ ਜਾਣਾ ਵਾ, ਤੇ ਹੁਣ ਉਹਨਾਂ ਨੇ ਰਾਤ ਰੱਖ ਲਿਆ ਉੱਥੇ।
ਚਲੋ ਕੋਈ ਨਹੀਂ, ਆਪੇ ਆ ਜਾਣਗੇ। ਸਾਡੇ ਵੱਲੋਂ ਭਾਵੇਂ ਕੱਲ ਨੂੰ ਆ ਜਾਣ, ਭਾਵੇਂ ਪਰਸੋਂ ਨੂੰ ਆ ਜਾਣ।
ਆ ਚੱਲ ਲਿਆ ਫਿਰ ਰੋਟੀ ਪਾਣੀ ਤੇ ਲਿਆ। ਨਹੀਂ ਆ ਜਾਣਗੇ ਸਵੇਰੇ, ਪਰਸੋਂ ਨੂੰ ਕਰਨ ਆਉਣਾ ਉਹਨਾਂ ਨੇ, ਆ ਜਾਣਗੇ ਸਵੇਰੇ ਚੱਲ।
ਚਲੋ ਖਾਓ ਰੋਟੀ ਪਾਣੀ ਫਿਰ, ਬਣ ਗਈ ਸਬਜ਼ੀ ਤੇ ਮੈਂ ਲੱਗੀ ਫੁਲਕੇ ਲਾਉਣ। ਕੁਛ ਹਾਲ ਨਹੀਂ ਆ, ਵੇਖ ਲਓ ਇਹਨਾਂ ਦਾ ਵੀ। ਨਹੀਂ, ਇੱਥੋਂ ਦੱਸ ਕੇ ਨਹੀਂ ਗਏ ਵੀ ਚਾਹੇ ਆਪਾਂ ਭੂਆ ਕੋਲ ਚੱਲੇ ਜਾਂ ਕਿੱਥੇ ਚੱਲੇ ਆ। ਉਦਾਂ ਤਾਂ ਭੂਆ ਨਾਲ ਬੋਲਦੇ ਨਹੀਂ ਆ, ਉਦੋਂ ਤਾਂ ਸੌ ਸੌ ਗੱਲਾਂ ਬਾਤਾਂ ਕਰਦੀ ਸੀ ਕਿ ਉਹ ਏਦਾਂ ਵਾ, ਉਹ ਜਿੱਦਾਂ ਵਾ। ਹੁਣ ਉਹ ਚੰਗੀ ਬਣ ਗਈ ਹੈ। ਜਿਹੜੀ ਮਾਤਾ ਵਾ ਨਾ, ਇਹ ਵੀ ਮੂੰਹ ਦੀ ਮਿੱਠੀ ਹੈ। ਹੁਣ ਉੱਥੇ ਜਾ ਕੇ ਚੰਗੀ ਬਣ ਗਈ ਹੋਣੀ ਆ, ਲੈ ਭੈਣ ਜੀ ਮੈਂ ਤੇ ਚੰਗੀ ਬਣੀ, ਮੈਂ ਉਹ ਆ ਜੇ ਆ। ਇਦਾਂ ਕਰਦੀ, ਮੰਮੀ ਨੂੰ ਪਿੰਡ ਲਾਉਣੀ ਆ ਫੋਨ ਤੇ ਉਹਨਾਂ ਨੂੰ ਦੱਸਦੀ ਆ ਸਾਰਾ ਕੁਝ, ਭਲਾ ਕੀ ਦੱਸਦੇ ਆ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ ਵਧੀਆ ਵਧੀਆ, ਤੁਸੀਂ ਦੱਸੋ ਆਪਣਾ। ਅੱਛਾ ਅੱਛਾ। ਨਾ ਕਰਨ ਕੁਛ ਵੀ ਨਹੀਂ, ਬਸ ਰੋਟੀ ਪਾਣੀ ਪਕਾ ਲਿਆ, ਖਾ ਲਿਆ ਸੀ ਤੇ ਹੁਣ ਤਾਂ ਵਿਹਲੇ ਸੀ ਬਸ। ਹਾਂਜੀ ਹਾਂਜੀ, ਤੁਸੀਂ ਕਰਨ ਦੇ? ਅੱਛਾ, ਡੈਡੀ ਹੈ ਨਹੀਂ ਘਰੇ? ਠੀਕ ਆ ਠੀਕ ਆ। ਉਹ ਫੋਨ ਫਾਨ ਮੰਮੀ ਮੈਂ ਕੀ ਕਰਨਾ ਵਾ, ਮੈਂ ਤੇ ਤਾਂ ਕਰਕੇ ਫੋਨ ਲਾਇਆ ਸੀ ਤੁਹਾਨੂੰ ਵੀ ਮੰਮੀ ਹੁਣੀ ਗਏ ਆ ਭੂਆ ਹੁਣਾਂ ਕੋ। ਨਾ ਸਾਨੂੰ ਕਿੱਥੋਂ ਦੱਸ ਕੇ ਗਏ ਆ।
ਉਹ ਸਾਨੂੰ ਮੰਮੀ ਘਰ ਦੇ ਵਿੱਚ ਸਮਝਣ ਤੇ ਫੇਰ ਹੀ ਦੱਸ ਕੇ ਜਾਣ। ਤੇ ਹੁਣ ਮਗਰੋਂ ਫੋਨ ਕਰਤਾ ਵਾ ਵੀ ਅਸੀਂ ਹੁਣ ਰਾਤ ਰਹਿਣਾ ਵਾ, ਤੁਹਾਡੀ ਭੂਆ ਨੇ ਆਉਣ ਨਹੀਂ ਦਿੱਤਾ ਸੀ, ਅਸੀਂ ਹੁਣ ਸਵੇਰੇ ਆਵਾਂਗੇ। ਮੈਂ ਕਿਹਾ ਉੱਥੇ ਜਾ ਕੇ ਨਾ ਚੇਤਾ ਆ ਗਿਆ ਵਾ ਵੀ ਘਰ ਹੈਗਾ ਵਾ ਕੋਈ, ਇੱਥੋਂ ਜਾਣ ਲੱਗੇ ਤੇ ਚੇਤਾ ਆਇਆ ਨਾ। ਉਹੀ ਨਾ ਮੰਮੀ, ਇਹੋ ਤੇ ਮੈਂ ਕਹਿੰਦੀ ਸੀ ਇਹਨਾਂ ਨੂੰ, ਇਹ ਵੀ ਕਿੱਥੋਂ ਸਮਝਦੇ ਵੀ ਉਹਨਾਂ ਵੱਲ ਦੀ ਗੱਲ ਕਰਦੇ ਆ। ਤੇ ਨਾਲੇ ਗੱਲ ਤੁਹਾਨੂੰ ਸੱਚ ਇੱਕ ਹੋਰ ਦੱਸਾਂ, ਉਹ ਤਾਂ ਮੈਨੂੰ ਚੇਤਾ ਹੀ ਭੁੱਲ ਗਈ। ਮੈਂ ਮੰਮੀ ਹੁਣੀ ਗਏ ਨਾ ਮਗਰੋਂ ਤੇ ਮੈਂ ਅਲਮਾਰੀ ਫੋਲੀ ਸੀ, ਮੈਂ ਕਿਹਾ ਭਲਾ ਸੋਨਾ ਵੀ ਨਹੀਂ ਭਲਾ ਹੈਗਾ ਵਿੱਚ ਕਿ ਨਹੀਂ ਹੈਗਾ। ਉਹ ਬਸ ਬਾਕਸ ਉਦਾਂ ਹੀ ਖਾਲੀ ਪਏ ਆ, ਨਾ ਵਿੱਚ ਕੁਛ ਹਾਰ ਵਾ ਨਾ ਕੁਛ। ਮੈਂ ਕਿਹਾ ਚੱਲ ਵੇਖ ਕੇ ਤੇ ਵੇਖਨੀ, ਕੀ ਪਤਾ ਮਾਤਾ ਝੂਠ ਨਾ ਬੋਲਦੀ ਹੋਵੇ। ਨਾ ਹੈ ਹੀ ਨਹੀਂ, ਤਿੰਨੇ ਬਾਕਸ ਖਾਲੀ ਆ, ਮੈਂ ਵੇਖ ਕੇ ਹੈਰਾਨ ਰਹਿ ਗਈ ਵੀ ਹਾਏ ਹਾਏ ਕਿੱਥੇ ਗਿਆ ਸੋਨਾ ਇੰਨਾ। ਤੇ ਮੰਮੀ ਇਹਦੇ ਵਿੱਚ ਤੇ ਮੰਮੀ ਦੀ ਗਲਤੀ ਹੈਗੀ ਹੈ ਨਾ, ਭਾਵੇਂ ਮੰਨੋ ਭਾਵੇਂ ਨਾ ਮੰਨੋ। ਮੇਰੀ ਇਹਦੇ ਵਿੱਚ ਹੁਣ ਕੀ ਗਲਤੀ ਹੈ? ਹਾਂਜੀ। ਨਹੀਂ ਨਹੀਂ ਅੰਮੀ, ਪੁੱਛਣਾ ਤੇ ਬਣਦਾ ਹੀ ਹੈ ਇਹਨਾਂ ਨੂੰ ਹੁਣ। ਉਹ ਮੰਮੀ ਅਸੀਂ ਤੇ ਗੱਲ ਨਹੀਂ ਕਰਦੇ ਇਸੇ ਕਰਕੇ ਕੋਈ ਵੀ। ਚਲੋ ਕੋਈ ਨਹੀਂ, ਬਾਕੀ ਦੀ ਗੱਲ ਆਪਾਂ ਫੇਰ ਕਰਾਂਗੇ। ਮੈਂ ਤੁਹਾਨੂੰ ਇੰਨਾ ਕੁ ਦੱਸਣਾ ਸੀ ਵੀ ਹੈ ਨਹੀਂ ਇਹ ਸੋਨਾ ਤੇ ਉਹ ਸਖਰੇ ਦੇ ਦੂ ਦਿੱਤਾ ਆ, ਉਹ ਉਹਦਾ ਨਿੱਕੇ ਦਾ ਹੀ ਸੋਚਦੇ ਆ, ਕਰੀ ਜਾਣ ਜੋ ਕਰਨਾ ਵਾ। ਚਲੋ ਠੀਕ ਆ ਫਿਰ ਅੰਮੀ, ਮੈਂ ਰੱਖ ਦਿੰਦੀ, ਇਹਨਾਂ ਨੂੰ ਰੋਟੀ ਫੜਾਉਣੀ ਆ। ਚੰਗਾ ਚੰਗਾ। ਗੱਲ ਵੀ ਕੀ ਕਰਨੀ ਹੈ, ਡਰਦਿਆਂ ਡਰਦਿਆਂ ਤੇ ਗੱਲ ਕਰੀਦੀ ਵੀ ਕੋਈ ਆ ਨਾ ਜਾਵੇ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਰੁਪਿੰਦਰ ਨੇ ਇਹ ਕੰਮ ਕੀਤਾ ਤੇ ਕੀਤਾ ਕਿਉਂ? ਜੇ ਕਰਨਾ ਵੀ ਸੀ ਤੇ ਇਹਨੇ ਮੈਨੂੰ ਪੁੱਛ ਕੇ ਕਰਨਾ ਸੀ। ਹੁਣ ਇਹ ਇਕੱਲੀ ਜਾ ਕੇ ਅਲਮਾਰੀਆਂ ਫੋਲਣ ਡਈ ਸੀ ਤੇ ਜੇ ਇਹਨੂੰ ਕੁਛ ਲੱਭ ਜਾਂਦਾ ਤੇ ਇਹਨੇ ਤਾਂ ਲੁਕਾ ਲੈਣਾ ਸੀ ਨਾ ਉੱਥੋਂ। ਉਹ ਤੇ ਚੱਲ ਮੈਂ ਵੇਖ ਲਿਆ ਉੱਥੋਂ, ਇੰਨਾ ਵੀ ਪਤਾ ਵੀ ਉੱਥੇ ਸੋਨਾ ਹੈ ਨਹੀਂ ਆ, ਖਾਲੀ ਪਏ ਬਾਕਸ ਜੇ ਉਹ। ਪਰ ਇਹ ਵੀ ਜੇ ਇਹਨੇ ਇਹ ਕੰਮ ਕਰਨਾ ਸੀ ਤੇ ਮੈਨੂੰ ਪੁੱਛ ਕੇ ਕਰਨਾ ਸੀ। ਇਹ ਮੇਰੇ ਹਿਸਾਬ ਨਾਲ ਨਾ ਮੇਰੇ ਨਾਲ ਚਲਾਕੀਆਂ ਹੀ ਕਰਦੀ ਰਹੀ ਹੈ ਸਾਰੀ ਉਮਰ। ਵਿਆਹ ਤੋਂ ਪਹਿਲਾਂ ਤਾਂ ਚੰਗਾ ਭਲਾ ਸੀ ਕੰਮ ਚੱਲਣ ਡਿਆ, ਜਦੋਂ ਦਾ ਵਿਆਹ ਹੋ ਗਿਆ ਉਦੋਂ ਦੀ ਲੜਾਈ ਪਈ ਹੈ ਸਾਡੇ ਘਰ 'ਚ। ਮੈਨੂੰ ਕਿਤੇ ਕਿਤੇ ਲੱਗਦਾ ਵਾ ਵੀ ਮੰਮੀ ਡੈਡੀ ਆ ਨਾ ਜਿਹੜੇ, ਉਹ ਸਹੀ ਆ ਤੇ ਇਹ ਗਲਤ ਵਾ। ਪੈਸੇ ਵੀ ਪਿੰਡ ਮੇਰੇ ਕੋਲ ਦਵਾਤੇ ਆ ਇਹਨੇ, ਉਹਨਾਂ ਦਾ ਵੀ ਕੋਈ ਨਾਂ ਥੇ ਨਹੀਂ ਆ। ਪਹਿਲਾਂ ਗੱਡੀ ਲਿਆਤੀ, ਉਹਦਾ ਵੀ ਕੋਈ ਨਾਂ ਥੇ ਨਹੀਂ, ਉਹ ਵੀ ਲੈ ਗਏ। ਇਹਦੀ ਵੀ ਕਿਸ਼ਤ ਟੁੱਟ ਗਈ ਤੇ ਉਹ ਵੀ ਏਜੰਸੀ ਵਾਲੇ ਲੈ ਗਏ। ਹੈਂ, ਪੈਲੀ ਆ ਤੇ ਉਹ ਵੀ ਵੱਖ ਵੱਖ ਕਰਾ ਕੇ ਸੁੱਟਤੀ ਆ। ਮੈਨੂੰ ਸਮਝ ਨਹੀਂ ਆਉਂਦੀ ਵੀ ਬਣਨਾ ਕੀ ਆ ਗਾੜੀ ਗਾੜੀ। ਇੱਦਾਂ ਕਰਨਾ, ਅੱਜ ਮੈਂ ਰੁਪਿੰਦਰ ਨੂੰ ਨਹੀਂ ਕਹਿਣਾ ਕਿ ਤੂੰ ਫੋਲਾ ਫਲਾਈ ਕੀਤੀ ਹੈ ਤੇ ਕੀਤੀ ਕਿਉਂ। ਅੱਜ ਮੈਂ ਗਾੜੀ ਗਾੜੀ ਵੇਖਣਾ ਵਾ ਵੀ ਇਹ ਕਰਦੀ ਕੀ ਆ ਭਲਾ। ਜੇ ਇਹਦੇ 'ਚ ਕਸੂਰ ਹੋਇਆ ਨਾ ਤੇ ਉੱਦਣ ਹੀ ਮਾਫੀ ਮੰਗਾਊਂਗਾ ਡੈਡੀ ਮੰਮੀ ਅੱਗੇ। ਇਹ ਆ ਵੀ ਘਰ ਦਾ ਪਹਿਲਾਂ ਜਿਹੜਾ ਮਾਹੌਲ ਸੀ ਨਾ, ਉਹੀ ਫੇਰ ਲਿਆਉਣਾ।
ਤੁਸੀਂ ਇੱਥੇ ਖਲੋਤੇ ਇੰਨੀ ਠੰਡ ਦੇ ਵਿੱਚ
ਓਏ ਉਦਾਂ ਹੀ ਕੋਈ ਡਿਆ ਸੀ ਕੋਈ ਗੱਲਬਾਤ ਸੋਚਣ।
ਕੀ ਸੋਚਣ ਦੇ ਆ ਹੁਣ?
ਉਹ ਨਹੀਂ, ਉਹ ਦਫ਼ਤਰ ਦੀ ਸੀ ਕੋਈ ਗੱਲਬਾਤ। ਤੇ ਤੂੰ ਪੈ ਜਾਣਾ ਸੀ ਲੰਮੇ।
ਮੈਂ ਤਾਂ ਤੁਹਾਨੂੰ ਹੀ ਵੇਖ ਕੇ ਆਈ ਆ ਵੀ ਉਤੋਂ ਹਨੇਰਾ ਜਿਹਾ ਹੋਣ ਡਿਆ ਆ।
ਚੱਲ ਕੋਈ ਗੱਲ ਨਹੀਂ, ਆ ਗਿਆ ਮੈਂ, ਜਾ ਤੂੰ।
ਚਲਾਓ ਥਾਂ ਪਾਊਗਾ ਲੰਮੇ ਗਾਂ ਹੁਣ।
ਚੱਲ ਆ ਚੱਲੀਏ।
ਪਤਾ ਨੀ ਕੀ ਸੋਚੀ ਜਾਂਦੇ ਆ ਬਾਹਰ ਖਲੋਤੇ ਵੀ ਗੋਡੇ ਗੋਡੇ ਠੰਡ ਵਾ, ਤੁਸੀਂ ਅੰਦਰ ਜਾ ਕੇ ਬਿਸਤਰੇ 'ਚ ਬਹੋ। ਪਤਾ ਨੀ ਕੀ ਦਿਮਾਗ 'ਚ ਆਉਣ ਡਿਆ ਵਾ ਇਹਨਾਂ ਦੇ।
ਪਤਾ ਨਹੀਂ ਉਹ ਘਰ ਵੀ ਹੈਗੇ ਕਿ ਨਹੀਂ, ਗੇਟ ਖੁੱਲਾ ਛੱਡਿਆ ਵਾ, ਕਿੱਥੇ ਗਏ ਹੋਣਗੇ? ਮੈਂ ਇੰਨੀ ਠੰਡ ਵਿੱਚ ਕਿਹਾ ਵੀ ਹੈਗਾ ਸੀ ਮੈਂ ਘਰ ਰਹਿਨੀ ਆ, ਅੰਤਰਾ ਨਾ ਇੰਨੀ ਠੰਡ ਵਾ, ਬੁਰਾ ਹਾਲ ਹੋ ਗਿਆ। ਹੈਂ, ਡੱਬੇ ਤੇ ਮੈਂ ਇੱਥੇ ਰੱਖੇ ਸੀ ਤੇ ਡੱਬੇ ਗਾਂਹ ਚਲ ਗਏ ਆ ਤੇ ਸੂਟ ਮੇਰਾ ਪਿੱਛੇ ਆ ਗਿਆ ਵਾ। ਇਹ ਕੀ ਚੱਕਰ ਬਣਿਆ? ਇਹ ਮੈਨੂੰ ਲੱਗਦਾ ਵਾ ਵੀ ਮੇਰੇ ਬਾਅਦ ਵਿੱਚ ਨਾ ਫੋਲਾ ਫਲਾਈ ਹੋਈ ਆ। ਮੈਂ ਤੇ ਪਿਓ ਨੂੰ ਆਵਾਜ਼ ਮਾਰ ਕੇ ਦੱਸ ਹੀ ਦਿੰਨੀ ਆ, ਮੁੜ ਕੇ ਉਹਨੇ ਕਹਿਣਾ ਵਾ ਵੀ ਗਲਤੀ ਤੇਰੀ ਆ। ਆ ਮੇਰੀ ਗੱਲ ਸੁਣਿਓ।
ਆ ਗਿਆ। ਕੀ ਹੋ ਗਿਆ ਵਾ?
ਹੁਣ ਆ ਕੀ ਆ?
ਹਾਂ।
ਚੱਲ ਡੱਬੇ ਤੇ ਭਾਵੇਂ ਖਾਲੀ ਸੀ, ਉਹਨਾਂ ਵਿੱਚ ਨਹੀਂ ਸੀ ਕੁਝ ਹੈਗਾ। ਮੈਂ ਡੱਬੇ ਇੱਥੇ ਰੱਖੇ ਸੀ ਸੋਨੇ ਵਾਲੇ ਤੇ ਸੂਟ ਮੇਰਾ ਗਾੜੀ ਸੀ। ਡੱਬੇ ਜਿਹੜੇ ਉਹ ਕਿੱਦਾਂ ਗਾੜੀ ਗਏ ਤੇ ਸੂਟ ਉਰੇ ਆ ਗਿਆ ਵਾ। ਨਹੁੰ ਤੁਹਾਡੀ ਨੇ ਮੈਨੂੰ ਲੱਗਦਾ ਵੀ ਮਗਰੋਂ ਮੇਰੇ ਫੋਲਾ ਫਲਾਈ ਕੀਤੀ ਆ।
ਉਹ ਨਹੀਂ ਰਮਨ, ਤੈਨੂੰ ਕਿਤੇ ਭੁਲੇਖਾ ਲੱਗਾ ਹੋਣਾ ਵਾ।
ਭੁਲੇਖਾ ਨੀ ਗਾ ਲੱਗਾ, ਮੈਂ ਏਡੀ ਨਿਆਣੀ ਨੀ ਗੀ, ਚਾਬੀਆਂ ਵੀ ਵਿੱਚੇ ਹੀ। ਤਾਂ ਜਿਹੜੀ ਲਾਕਰ ਦੀ ਚਾਬੀ ਆ ਨਾ, ਉਹ ਜਿਹੜੀ ਇਹਦੀ ਸੀ ਨਾ, ਇਹਨੂੰ ਹੋਰ ਲੱਗੀ ਆ।
ਪਰ ਰਮਨ, ਫੇਰ ਸੋਚ ਲੈ, ਤੂੰ ਉਹਦੇ ਕਿਤੇ ਰੱਖ ਗਈ ਹੋਣੀ ਆ।
ਜਿਹੜੀ ਚੀਜ਼ ਹੱਥੀਂ ਰੱਖੀ ਹੋਵੇ ਨਾ, ਉਹਦਾ ਚੇਤਾ ਨਹੀਂ ਭੁੱਲਦਾ ਹੁੰਦਾ। ਐਵੇਂ ਨਾ ਮੈਨੂੰ ਕਹੀ ਜਾਓ ਮੈਂ ਸ਼ਦੈਨ ਨੀ ਗੀ।
ਰਮਨ, ਐਵੇਂ ਝੂਠਾ ਨਾਂ ਨਾ ਲਾ ਦੀ, ਪਹਿਲਾਂ ਪ੍ਰੂਫ ਕਰ ਲਈ ਵੀ ਠੀਕ ਹੈ ਇਹਨੇ ਇਹੋ ਕੰਮ ਕੀਤਾ ਵਾ।
ਵੇਖ ਲਿਓ, ਜੇ ਗੱਲ ਨਾ ਨਿਕਲੂ ਨਾ ਫੇਰ ਮੈਨੂੰ ਕਿਹੋ ਵੀ ਤੂੰ ਝੂਠੀ ਆ। ਮੈਂ ਲਵਲੀ ਨੂੰ ਪੁੱਛਣਾ ਹੁਣ ਵੀ ਲਵਲੀ, ਉੱਥੇ ਸਟੋਰ ਵਿੱਚ ਕੌਣ ਗਿਆ ਸੀ? ਮੇਰੀ ਅਲਮਾਰੀ ਨੂੰ ਕਿੰਨੇ ਹੱਥ ਲਾਇਆ?
ਤੇ ਲਵਲੀ ਨੂੰ ਕੀ ਹੁਣ ਸੁਪਨਾ ਆਉਣਾ ਵਾ, ਕੌਣ ਗਿਆ?
ਘਰ ਤੇ ਦੋਵੇਂ ਜੀ ਸੀ ਨਾ। ਮੈਂ ਪੁੱਛਦੀ ਆ ਉਹਨੂੰ, ਮਾਰਦੀ ਆਵਾਜ਼।
ਚੱਲ ਪੁੱਛ ਲਾ। ਮੈਂ ਭੈਣ ਨੂੰ ਬਥੇਰਾ ਕਿਹਾ ਸੀ ਵੀ ਭੈਣ ਜੀ ਸਾਨੂੰ ਜਾਣ ਦੋ ਜਾਣ ਦੋ, ਪਰ ਉਹਨੇ ਵੀ ਜਿੱਦ ਕੀਤੀ, ਨਹੀਂ ਵੀਰ ਤੂੰ ਇੰਨੇ ਚਿਰ ਬਾਅਦ ਆਇਆ, ਤੁਹਾਨੂੰ ਮੈਂ ਜਾਣ ਨਹੀਂ ਦੇਵਾਂ, ਗੱਲਾਂ ਬਾਤਾਂ ਮਾਰਾਂਗੇ। ਚੰਗੀਆਂ ਗੱਲਾਂ ਬਾਤਾਂ ਉਹਦੀਆਂ ਸੁਣੀਆਂ ਹੀ। ਆ ਰਮਨ ਨੇ ਨਾ ਆ ਨਵਾਂ ਸਿਆਪਾ ਫੇਰ ਛੇੜਤਾ ਹੀ ਉਹ। ਮੈਨੂੰ ਸਮਝ ਨਹੀਂ ਆਉਂਦੀ, ਪਤਾ ਨਹੀਂ ਉਹਨੇ ਫੋਲਿਆ ਕਿ ਨਹੀਂ ਫੋਲਿਆ, ਕਿ ਡੱਬੇ ਉਰੇ ਸੀ ਕਿ ਕਿੱਥੇ ਸੀ, ਤੇ ਹੁਣ ਉਹਦਾ ਨਾਂ ਲਾਤਾ ਹੀ ਉਹ। ਤੇ ਜਦੋਂ ਉਹਨੂੰ ਪੁੱਛਿਆ ਤੇ ਉਹਨੇ ਕਹਿਣਾ ਮੈਂ ਕੀਤਾ ਨਹੀਂ ਇਹ ਕੰਮ। ਹੁਣ ਵੇਖੋ ਘਰ ਦਾ ਕੀ ਬਣਦਾ।
ਸਬਜ਼ੀ ਤਾਂ ਮੈਨੂੰ ਲੱਗਦਾ ਉਹਨੇ ਬਣਾਈ ਆ ਰਾਤ ਦੀ। ਚੱਲ ਫੁਲਕਿਆਂ ਦਾ ਕੰਮ ਆ, ਆਟਾ ਵੀ ਗੁੱਝਾ ਹੋਣਾ ਵਾ।
ਮੰਮੀ, ਤੁਸੀਂ ਦੱਸਿਆ ਨਹੀਂ ਵਾਂਢੇ ਜਾਣ ਲੱਗਿਆ?
ਵਾਂਡੇ ਪੁੱਤ ਕੀ ਦੱਸਣਾ ਸੀਗਾ ਤੇਰੇ ਤੇ। ਮੈਂ ਡੈਡੀ ਨੂੰ ਕਿਹਾ ਵੀ ਇਕੱਲੇ ਚੱਲ ਜਾਓ, ਤੇ ਇਹ ਮੈਨੂੰ ਕਹਿੰਦੇ ਪਾਪਾ ਜਾਣਾ ਨਹੀਂ ਕਰਨਾ ਤੇ ਚੱਲ ਮੇਰੇ ਨਾਲ, ਘੰਟੇ ਦੇ ਵਿੱਚ ਵਾਪਸ ਆ ਜਾਣਾ।
ਅੱਛਾ।
ਤੇ ਗਏ ਤੇ ਭੂਆ ਤੇਰੀ ਨੇ ਜੇਦੀ ਕਰ ਲਈ, ਆਂਦੀ ਵੀ ਇੰਨੇ ਚਿਰ ਬਾਅਦ ਤੁਸੀਂ ਆਏ ਜੇ, ਮੈਂ ਅੱਜ ਤੁਹਾਨੂੰ ਜਾਣ ਨਹੀਂ ਦੇਣਾ।
ਅੱਛਾ।
ਉਹਨੇ ਬਦੋ ਬਦੀ ਰਾਤ ਰੱਖ ਲਿਆ।
ਤੇ ਮੰਮੀ, ਮੇਰੀ ਗੱਲ ਸੁਣੋ, ਤਾਂ ਦੱਸ ਕੇ ਜਾਂਦਾ ਤਾਂ ਫਰਜ਼ ਹੀ ਨਾ, ਬਾਰ-ਬਾਰ ਘਰ ਆ।
ਮੈਂ ਤੇ ਇਹ ਸੋਚਿਆ ਵੀ ਲਵਲੀ ਤੇਰੇ ਲਾਗੇ ਹੀ ਆ, ਤੁਸੀਂ ਦੋਵੇਂ ਜਣੇ ਘਰ ਜੇ ਤੇ ਚੱਲ ਕੋਈ ਨਹੀਂ ਜਾਣ ਆਉਣ ਕਰਨਾ, ਆ ਜਾਣਾ ਘੰਟੇ ਦੇ ਵਿੱਚ ਵਿੱਚ। ਪਰ ਉਹ ਆਂਦੀ ਵੀ ਨਹੀਂ ਜਾਣ ਦੇਣਾ, ਨਹੀਂ ਜਾਣ ਦੇਣਾ, ਤੇ ਫੇਰ ਸਾਨੂੰ ਮਜਬੂਰੀ ਬਸ ਰਾਤ ਰਹਿਣਾ ਪਿਆ। ਤਾਂ ਹੀ ਮੈਂ ਲਵਲੀ ਨੂੰ ਫੋਨ ਕੀਤਾ ਸੀ ਵੀ ਗੇਟ ਗਾੜ ਬੰਦ ਕਰ ਲਾ।
ਚਲੋ ਉਹ ਤੇ ਗੱਲਾਂ ਵੀ ਠੀਕ ਵਾ, ਮੈਂ ਮੰਨਦੀ ਵੀ ਚੱਲ ਚੱਲ ਗਏ, ਰਾਤ ਰਹਿ ਗਏ, ਚਲੋ ਕੋਈ ਗੱਲ ਨਹੀਂ, ਜਾਣਾ ਪੈਂਦਾ ਰਿਸ਼ਤੇਦਾਰਾਂ ਦੇ। ਪਹਿਲਾਂ ਤੁਸੀਂ ਕਹਿੰਦੇ ਸੀ ਕਿ ਭੂਆ ਚੰਗੀ ਨਹੀਂ ਆ।
ਉਹ ਤਾਂ ਤੇਰੀ ਗੱਲ ਠੀਕ ਵਾ, ਪਰ ਹੁਣ ਨਾ ਧੀ ਭੈਣ ਨੂੰ ਦਿਨਾਂ ਵਾਰਾਂ ਤੇ ਮਿਲਣਾ ਹੀ ਪੈਂਦਾ ਵਾ। ਲੋਹੜੀ ਦਾ ਦਿਨ ਹੀ ਤੇ ਕਿੱਦਾਂ ਨਾ ਜਾਂਦੇ, ਉਹ ਵੀ ਮੂੰਹ ਚੁੱਕ ਚੁੱਕ ਕੇ ਪੇਕੇ।
ਮੰਮੀ, ਉਹ ਤੇ ਗੱਲਾਂ ਚਲੋ ਠੀਕ ਵਾ, ਪਹਿਲਾਂ ਤੁਸੀਂ ਕਹਿੰਦੇ ਸੀ ਕਿ ਉਹ ਚੰਗੀ ਨਹੀਂ ਹੈ, ਹੁਣ ਉਹ ਚੰਗੀ ਹੋ ਗਈ ਹੈ?
ਤੈਨੂੰ ਤੇ ਨਾ ਲੜਾਈ ਦਾ ਸਿਰਫ ਮੌਕਾ ਚਾਹੀਦਾ ਵਾ ਵੀ ਇਹ ਘਰ ਆ ਗਏ ਆ ਤਾਂ ਬਸ ਹੁਣ ਫੇਰ ਆਡਾ ਲਾ ਕੇ ਤੇ ਬਹਿ ਜਾ।
ਉਹ ਮੰਮੀ, ਬਸ ਤੁਸੀਂ ਸਾਨੂੰ ਬਦਨਾਮ ਕਰਨਾ ਹੈ ਰਿਸ਼ਤੇਦਾਰਾਂ ਦੇ ਵਿੱਚ, ਆਪ ਤੁਸੀਂ ਫੇਰ ਚੰਗੇ ਭਲੇ ਹੋ ਗਏ ਆ। ਮੈਂ ਤੇ ਨਾ ਹੁਣ ਭੂਆ ਨਾਲ ਗੱਲ ਕਰਨ ਜੋਗੀ ਹੈਗੀ। ਹੁਣ ਬਸ ਪਰੇ ਮੂੰਹ ਕਰ ਛੱਡੋ ਕਿ ਚੱਲ ਆਪ ਹੁਣ ਉੱਥੇ ਜਾ ਕੇ ਚੰਗੇ ਬਣ ਗਏ ਵੀ ਅਸੀਂ ਚੰਗੇ ਆ।
ਘੜੀ ਘੜੀ ਤੇਰੇ ਨਾਲ ਮੈਂ ਕੀ ਮੱਥਾ ਲਾਵਾਂ, ਗੱਲ ਤੇ ਤੇਰੇ ਨਾਲ ਮੈਂ ਕਰਨੀ ਆ, ਪਰ ਕੋਈ ਗੱਲ ਨਹੀਂ, ਮੌਕਾ ਆ ਲੈਣ ਦੇ, ਪਹਿਲਾਂ ਤਾਂ ਮੈਂ ਲਵਲੀ ਨਾਲ ਕਰੂੰਗੀ ਗੱਲ।